47 ਦੇ ਵਿੱਚ ਸਾਰੇ ਪਾਸੇ ਨੁਕਸਾਨ ਹੋਇਆ, ਹਿੰਦੂਆਂ ਦਾ, ਮੁਸਲਮਾਨ ਦਾ, ਸਿੱਖਾਂ ਦਾ। ਸਿੱਖਾਂ ਦੇਖੋ ਸਾਡੇ ਗੁਰਦੁਆਰੇ ਛੱਡੇ ਗਏ, ਜ਼ਮੀਨਾਂ ਗਈਆਂ, ਸਾਡਾ punjab ਚਲ ਗਿਆ। ਸੰਗਤ ਜੀ, ਹੁਣ ਤੁਸੀਂ ਅੰਤਰ ਧਿਆਨ ਦੇ ਕੇ ਸੋਚੋ ਭਈ ਅਸੀਂ ਕਿੱਥੇ ਆ, ਕਿੱਥੋਂ ਆਏ ਆ, ਸਾਡੇ ਉੱਪਰ ਕੀ ਬੀਤਿਆ। ਇਹ ਮੇਰੀ ਅਪੀਲ ਸਾਰਿਆਂ ਲਈ ਆ ਜਿਹੜੇ punjab ਹੈ, ਪਾਕਿਸਤਾਨ punjab, ਇੰਡੀਆ punjab, ਸਿੱਖ ਆ, panjabi ਆ, ਹਿੰਦੂ ਆ, ਉਸ ਵੇਲੇ ਸਾਰੇ ਇਫੈਕਟ ਹੋਏ ਆ। ਇਹ ਮੈਂ ਸਾਰਿਆਂ ਨੂੰ ਕਹਿੰਦਾ ਤੁਸੀਂ ਥੋੜ੍ਹਾ ਜਿਹਾ ਸੋਚੋ ਆਹ ਦਿਨ ਕੀ ਆ। ਜਦੋਂ ਕੋਈ ਦੂਜੀਆਂ ਕੌਮਾਂ ਤੇ ਇੱਦਾਂ ਹੁੰਦੇ ਆ, ਉਹ ਹਰ ਵਾਰੀ ਸੋਚਦੇ ਵੀ ਮੁੜ ਕੇ ਅਸੀਂ ਸਿੱਖੀਏ, ਵੀ ਮੁੜ ਕੇ ਇੱਦਾਂ ਨਾ ਹੋਵੇ। ਅਸੀਂ ਹਰ ਵਾਰੀ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਇਹ ਵੀ ਸਮੇਂ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦਾ ਭਈ ਜਿਹੜਾ ਸਰਬੱਤ ਆ ਉਹਦੇ ਵਿੱਚ ਦੇਖੋ ਕਿੰਨੀ ਨਫ਼ਰਤ ਪੈਦਾ ਹੋ ਰਹੀ ਆ, ਉਹ ਨਫ਼ਰਤ ਨੂੰ ਕਿੱਦਾਂ ਹਟਾਉਣਾ। ਤੁਸੀਂ ਆਪੇ ਇੱਕ ਦੂਜੇ ਨਾਲ ਸੋਚ ਵਿਚਾਰ ਕਰੋ, ਇੱਕ ਦੂਜੇ ਦੀ ਸੋਚ ਵਿਚਾਰ ਹੋਰ ਵਧਾਓ। ਜਿਹੜਾ ਸੋਸ਼ਲ ਮੀਡੀਆ, ਫੇਸਬੁੱਕ ਹੈ, ਇੰਸਟਾਗ੍ਰਾਮ, ਉੱਤੇ ਚੱਜ ਦੀਆਂ ਖਬਰਾਂ ਪਾਓ, ਚੱਜ ਦੇ ਆਪਣੇ ਧਿਆਨ ਦਿਓ ਭਈ ਅਸੀਂ ਆਹ ਦੇਖੋ ਸਾਡੇ ਉੱਪਰ ਉਸ ਵੇਲੇ ਕੀ ਹੋਇਆ, ਕਿੰਨੀਆਂ ਮੌਤਾਂ ਹੋਈਆਂ, ਤੇ ਹੁਣ ਅਸੀਂ ਉਹ ਮੁੜ ਕੇ ਨਹੀਂ ਚਾਹੁੰਦੇ। ਇਹ ਮੋਮੈਂਟ ਆ, ਇਹ ਸਾਡਾ ਇੱਕ ਸਮਾਂ ਆ, ਇੱਕ ਦਿਨ ਆ ਸਾਨੂੰ ਅੰਦਰ ਲਈ, ਜਾਂ ਗੋਰੇ ਕਹਿੰਦੇ ਹੁੰਦੇ ਭਈ ਰਿਫਲੈਕਸ਼ਨ ਲਈ, ਅੰਗਰੇਜ਼ੀ 'ਚ ਕਹਿੰਦੇ ਰਿਫਲੈਕਸ਼ਨ, ਜਿਹਦਾ ਵੀ ਅੰਦਰੋਂ ਸੋਚੋ ਥੋੜ੍ਹਾ ਜਿਹਾ ਅਸੀਂ ਕੌਣ ਆ, ਕਿੱਥੇ ਜਾਣਾ, ਕੀ ਸਿੱਖਿਆ ਅਸੀਂ। ਤੇ ਇਹਦੇ ਵਿੱਚ ਵੀ ਅਸੀਂ ਜਾ ਕੇ ਹੁਣ ਕਹੀਏ ਵੀ ਚਲੋ ਸਾਡੀ ਆਜ਼ਾਦੀ ਆ ਗਈ, ਆ ਗਈ। ਤੁਹਾਨੂੰ ਪਤਾ punjab ਕੀ ਹੋਇਆ, ਜਦੋਂ ਆਜ਼ਾਦੀ ਦਾ ਨਾਮ ਲੈਂਦੇ ਹਾਂ punjab ਦੇ ਵਿੱਚ ਕੀ ਹੁੰਦਾ, ਕਿਉਂਕਿ ਜਿਹੜੇ ਝੂਠੇ ਮੁਕਾਬਲੇ 'ਚ ਮਾਰੇ ਗਏ ਸਾਡੇ ਨੌਜਵਾਨ, ਡਿਸਅਪੀਅਰ ਕੀਤੇ ਗਏ, ਉਹ ਅੱਜ ਅਸੀਂ ਹਾਲੇ ਤੱਕ ਵੀ ਉਸ ਵੇਲੇ ਦੇ 75 76 ਸਾਲ ਦੇ ਹਾਲੇ ਤੱਕ ਵੀ ਉਹੀ ਸੋਚੀ ਜਾਂਦੇ ਹਾਂ ਕਿ ਸਾਡੇ ਉੱਪਰ ਕਿਉਂ ਹੋ ਰਿਹਾ। ਇਹਦੇ ਬਾਰੇ ਸੋਚੋ ਵੀ ਨਫ਼ਰਤ ਦੀ ਰਾਜਨੀਤੀ ਜਿਹੜੀ ਆ ਉਹ ਦੂਰ ਕਰੋ। ਹਰ ਧਰਮ ਨੂੰ ਤੁਸੀਂ ਨਾਲ ਨਾਲ ਜੋੜੋ ਇੱਕ ਦੂਜੇ ਨਾਲ, ਸੋਚ ਵਿਚਾਰ ਲਈ ਵੀ ਅਸੀਂ ਦੁਨੀਆ ਕਿੱਦਾਂ ਗਾਹਾਂ ਤੋਰ ਸਕਦੇ ਹਾਂ, ਵੀ ਸ਼ਾਂਤਮਈ ਨਾਲ, ਪਿਆਰ ਦੇ ਨਾਲ। ਜੇ ਨਫ਼ਰਤ ਹੈਗੀ ਆ ਕਿਸੇ ਦੇ ਨਾਲ, ਤੁਸੀਂ ਸੋਚੋ ਕਿਉਂ ਮੇਰੀ ਨਫ਼ਰਤ ਆ, ਕਿਉਂਕਿ ਜਿਹੜਾ ਸਿੱਖ ਆ ਕਿਸੇ ਧਰਮ ਨੂੰ ਨਫ਼ਰਤ ਨਹੀਂ ਕਰਦਾ, ਪਰ ਜਿਹੜੀ ਰਾਜਨੀਤੀ ਹੁੰਦੀ ਆ ਸਿੱਖ ਹਰ ਵਾਰੀ ਚੈਲੰਜ ਕਰਦੇ ਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।